और यहां है वो 啊！<Yeah. S 2> <laughs> ਆਮਾਰਾ ਕੁੜੀ ਨੂੰ ਲੋਹੇ ਮਾਰਦੇ ਘੋਟਦੇ ਹੀ ਹੈ ਤੇ ਆਪਾਂ ਦੇ ਇਹਨਾਂ ਨੇ ਵਿਆਹ ਵੀ ਆਪਣੀ ਮਰਜ਼ੀ ਨਾਲ ਕਰਾਇਆ ਸੀ ਤੇ ਮਿਆਲੇ ਕਦੀ ਵੜਿਆ ਨਹੀਂ ਇਹਨਾਂ ਦੇ ਘਰ ਕਦੀ ਅੱਜ ਤੱਕ ਨਹੀਂ ਅੱਜ ਹੀ ਆਇਆ ਇਹ ਆ ਕੁੜੀ ਇਹ ਧਾਈ ਹਦੀ ਦੇ ਕੀ ਨਾਂ ਹੈ ਕੁੜੀ ਦਾ ਕੁੜੀ ਦਾ ਨਾਂ ਸਪਨਾ ਹੈ ਤੇ ਮੁੰਡੇ ਦਾ ਕੀ ਨਾਂ ਹੈ ਮੁੰਡੇ ਦਾ ਨੰਨੂ ਕਿੰਨੇ ਨਰੋਆ ਹੀ ਨੇ ਇਹਨਾਂ ਨੂੰ ਵਿਆਹ ਨੂੰ ਦੇ ਹੋ ਗਏ ਕੋਈ 15 18 ਦੇ ਸਾਲ ਹੋ ਗਏ ਹੋਣੇ ਕੁੜੀ ਆ 16 ਸਾਲ ਦੀ ਏ ਬੱਚੇ ਕਿਨੇ ਆ ਦੋ ਬੱਚੇ ਇੱਕ ਕੁੜੀ ਇੱਕ ਮੁੰਡਾ ਏ ਕੁੜੀ ਨੂੰ ਵੀ ਮਾਰਦੇ ਸੀ ਕੁੜੀ ਨੂੰ ਵੀ ਮਾਰਦੇ ਸੀ ਅੱਜ ਕੀ ਹੋਇਆ ਜੀ ਅੱਜ ਭਾਣੀ ਸਵੇਰੇ ਮਰੇ ਆਇਆ ਵਾ ਕਹਿੰਦੇ ਕੁੜੀ ਡੇਗੀ ਆਈ ਮੈਂ ਕਿਹਾ ਕੋਈ ਪਿਆਰ ਦਿਲ ਘਾਣਾ ਵਾ ਚਲੋ ਡੇਗੀ ਹੋਣੀ ਆ ਤੇ ਬਾਅਦ 2 ਘੰਟੇ ਬਾਅਦ ਉਹ ਮੈਨੂੰ ਫੋਨ ਆਂਦਾ ਕਹਿੰਦੇ ਕੁੜੀ ਤੇ ਮਰ ਗਈ ਹੋਈ ਮੈਂ ਕਹੋ ਕਿ ਤਾਂ ਕਿਤੇ ਬਿਮਾਰ ਹੀ ਏ ਜਿਹੜੀ ਮਰ ਗਈ ਆ ਤਫੇ ਕੀ ਕਹਿੰਦੇ ਵੇ ਕੋਠੇ ਤੋਂ ਛੁਰਦਾ ਇਤ ਕਾਦੂ ਕਾ ਮਾਰਦਾ ਤੀਸਰੀ ਮੰਜ਼ਲ ਤੋਂ ਤੇ ਮੈਂ ਇੱਥੇ ਆਇਆ ਮਾਰਾ ਇੱਥੇ ਖੂਨ ਦਾ ਛੱਪੜ ਤੇ ਮਗਾ ਜਿਹੜੇ ਦਿਮਾਗ ਦੇ ਨਿਕਲ ਗਏ ਸੈਟਾਂ ਦੇ ਲੱਗੇ ਇਹਨਾਂ ਨੇ ਫੇਰ ਪਾਣੀ ਢੋੜਦਾ ਉੱਥੇ ਪਾਣੀ ਨਹੀਂ ਨਾ ਢੋੜਨਾ ਪਾਣੀ ਨਹੀਂ ਢੋੜਦਾ ਤੇ ਮਟਾਉਂਦੇ ਫਿਰਦੇ ਆ ਪੁਲਿਸ ਕੋਲ ਹੋਏ ਤਾਂ ਕੋਈ ਆਲੇ ਕੋਈ ਕਾਰਵਾਈ ਨਹੀਂ ਹੁੰਦੀ ਬਸ ਵੇਖਦੇ ਆਂ ਇਹ ਥਾਣੇ ਦੇ ਬੂਹੇ ਅੱਗੇ ਬੈਠੇ ਕੋਈ ਨਹੀਂ ਪੁਲਿਸ ਵੀ ਹੱਦੀ ਸੌਂਦੀ ਸੰਦੀ ਤੇ ਹੁਣ ਆਏ ਕੁਝ ਵੀ ਇੱਥੇ ਮੌਕੇ ਦੇ ਮੌਜੂਦ ਹੈਗੀ ਆ ਤੁਸੀਂ ਵੀ ਆਏ ਹੋ ਤੇ ਕੋਈ ਤਾਂ ਕੋਈ ਆਲੇ ਕੋਈ ਨਹੀਂ ਹੱਦੀ ਨਾ ਨੂਰ ਕੁੜੀ ਦੀ ਕਿ ਕਿਹੜਾ ਡੀ ਕੁੜੀ ਕਿੱਥੇ ਆ ਭਈ ਜਏ ਉਹਦਾ ਕੁੜੀ ਡੈੱਡ ਹੋ ਗਈ ਡੈੱਡ ਹੋ ਗਈ ਹੈ ਮਰ ਗਈ ਹੈ ਹੈ ਕਿੱਥੇ ਕੁੜੀ ਕੁੜੀ ਇੱਥੇ ਸਿਵਲ ਹਸਪੀਟਲ ਪਤਾ ਨਹੀਂ ਕਿਹੜਾ ਲੱਗਦੇ ਜੇ ਅਸੀਂ ਦਾਲ ਦੇ ਲੱਗੇ ਗੁਰੂ ਰਾਮਦਾਸ ਹਸਪੀਟਲ ਅੱਛਾ ਜੀ ਉਹ ਤੇ ਡੈੱਡ ਹੋ ਗਈ ਉਹ ਹਣੀ ਇਹ ਨਈਆਂ ਨੂੰ ਮਿਲੀ ਨਹੀਂ ਕੋਈ ਉਹਨੂੰ ਸ਼ਕਲ ਹੀ ਨਹੀਂ ਦਿਖਾਈ ਕੀ ਮੰਗ ਕਰਦੇ ਜੀ ਮੇਰਾ ਇਹ ਖਾਮ ਪ੍ਰਾਈਵੇਟ ਹੀ ਹੈ ਮਲਬੇ ਮਿੱਟੀ ਦਾ ਕੀ ਮੰਗ ਕਰਦੇ ਜੀ ਆਪਾਂ ਨੂੰ ਫੈਸਲਾ ਚਾਹੀਦਾ ਹੈ ਜਾਂ ਇਹਨੂੰ ਵੀ ਮਾਰ ਦੋ ਤੁਹਾਡਾ ਫੈਸਲਾ ਹੈ ਆਹੋ ਇਹਨੂੰ ਮਾਰ ਦੋ ਤੁਹਾਡੇ ਸਾਹਮਣੇ ਗੋਲੀ ਮਾਰ ਦੋ ਤੁਹਾਡਾ ਫੈਸਲਾ ਹੈ ਮੇਰਾ ਨਾਮ ਕੁਈਆ ਹੈ। ਅਈ ਮੇਰੇ ਕੋਟਾ ਲੈ ਲੈਣੀਂ। ਭੈਣ ਆ ਕੁੜੀ ਨਹੀਂ। ਕੋਈ ਕੋਣ ਸੀ ਜਲਦੀ ਜਾ। ਜੇ ਸਾਡੇ ਕਹਿਣ ਕਰ। ਮੇਰੀ ਭੈਣ ਦੀ ਛੋਟੀ ਸਾਰਿਆ ਤੋੜ-ਫੋੜੀ ਭੈਣ ਨਹੀਂ। ਕੀ ਗੱਲ ਹੋਈ ਹੈ ਜੀ? ਪਤਾ ਹੀ ਨਹੀਂ ਮੈਨੂੰ ਤੇ ਪਾਜੀ ਮੈਂ ਹੁਣੇ ਹੀ ਮਟਾ ਲਿਆ। ਅਈ ਮੇਰੇ ਤੇ ਘਰ ਵਾਲੇ ਨੂੰ ਹਲੇ ਸਾਲ ਹੀ ਹੋਇਆ ਮਰੇ ਨੂੰ ਤੇ ਇਹ ਗੱਲ ਮੈਂ ਸਵੇਰੇ ਹੀ ਸੁਣ ਲਈ। ਮੈਨੂੰ ਤਾਂ ਪਤਾ ਥੋਈ ਨਹੀਂ ਇਹਨੇ ਇਹ ਦੰਦੀ ਕੀ ਕੋਲ ਹੈ। ਵੱਡੀ ਭੈਣ ਹੈ। ਮੈਂ ਆਦਾ ਕੁੱਟ ਦਾ ਬੜਾ ਹਾਂ ਪਰ ਸੋ ਤਾਂ ਉਹਨਾਂ ਨੂੰ ਮਾਰ-ਮਾਰ ਕੇ ਤੁਹਾਨੂੰ ਮੰਜੇ ਤੇ ਪਾਇਆ ਹੋਇਆ ਹੈ। ਇਹਨੇ ਗੁੱਟ ਤੋੜ ਦਿੱਤਾ। ਗੁੱਟ ਤੋੜ ਦਿੱਤਾ। ਇਹ ਸਵੇਰੇ ਤਾਂ ਕੰੂੜੀ ਨੇ ਕੋਈ ਬ ਜੋ ਜਨਾਨੀ ਨਾ ਕੁੱਕੜੀ ਹੋਣੀ ਬੰਦਾ ਰੱਖਿਆ ਥੁੜੀ ਨੇ ਬਾਹਰ ਤਕੋੜੀ ਨਾ ਕੁੜੀ ਨਾ ਉਲਟ ਮਾਦਣਾ ਝੂਠਾ ਕਾ ਤਮਾ ਗੱਲਾਂ ਕਰਦੀ ਸੀ ਅੱਛਾ ਹਾਂਜੀ ਕਰਦੀਆ ਕਰਦੀਆ ਪਰ ਇਹ ਤਾਂ ਕੁੜੀ ਮਾ ਦਾ ਨਾ ਲਾਗਿਆ ਕੁੜੀ ਨੇ ਉਹਨੂੰ ਪਾ ਲਿਆ ਹੋਇਆ ਉਹਨੇ ਆਪ ਵੀ ਲੱਗੀ ਅੱਜ ਜਨਾਨੀ ਆਪ ਵੀ ਉਹਨੇ ਰੱਖੀ ਜੇ ਕੀ ਨਾਂ ਆ ਕੀ ਬੰਦੇ ਦਾ ਨੰਨੋ ਜੇ ਨੰਨੂ ਅੱਛਾ ਇਹ ਤੇ ਉਹਨੇ ਕਿੰਨੇ ਬੱਚੇ ਕਿੰਨੇ ਨੇ ਦੋ ਕੁੜੀ ਮੁੰਡਾ ਜੇ

ਪਤਾ ਲੱਗਾ ਹੀ ਤੇ ਹਰੇ ਕੀ ਉਹਨੂੰ ਮਾਰਨ ਲੱਗਾ ਤੇ ਪਤਾ ਨਹੀਂ ਕੀ ਕਰਨ ਲੱਗਾ ਉਹਨੇ ਕੋਠੇ ਤੋਂ ਛਾਲ ਮਾਰ ਦਿੱਤੀ ਮਾਈ ਉਹ ਤੇ ਆਂਦੇ ਉਹਨੇ ਕੋਠੇ ਤੋਂ ਛਾਲ ਮਾਰ ਦਿੱਤੀ ਉਹਨੂੰ ਸਵੇਰੇ ਵੀ ਕੁੱਤਾ ਨਹੀਂ ਲੱਗਾ ਤੇ ਉਹਨੇ ਕੋਠੇ ਕੁੜੀ ਹਸਪੀਟਲ ਆ ਜਮਾਤਰ ਆਈ ਜੇ ਇਹ ਮੰਗ ਕਰਦੀ ਹਾਂਜੀ ਇਹ ਮੰਗ ਕਰਦੀ ਇਨਸਾਫ ਮਿਲਿਆ ਨਹੀਂ ਕੰਮ ਇਹਨੂੰ ਵੀ ਥਾਣੇ ਜਾਵੇ ਕੀ ਮੰਗ ਕਰਦੀ ਉਹ ਵੀ ਇਹਨੂੰ ਵੀ ਮਾਰਨ ਕੁੱਟਣਾ ਉਹਨੂੰ ਵੀ ਮੈਂ ਵੀ ਫੱਟਿਆ ਤੇ ਜਾ ਜਿੱਦਾਂ ਸਾਡੀ ਪੈਰ ਨੂੰ ਕਹਣਾ ਫੱਟਿਆ ਤੇ ਪੇਹ ਦੇਣਾ ਇਹਨੂੰ ਵੀ ਫੱਟਿਆ ਤੇ ਦੇ ਵੀ ਨਾਲ ਹੀ ਮਰੇ ਉਹ ਨਾ ਹੀ ਮਰੇ ਜਾ ਲਿਆ ਉਹਨਾਂ ਨੇ ਸਹਿਮਾਨ ਕਰ ਦਿੱਤੀ ਮੰਗੀ ਮੰਗੇ ਸਾਨੂੰ ਇਨਸਾਫ ਹੋਣਾ ਚਾਹੀਦਾ ਹਾਂ ਜਦ ਸਾਡੀ ਕੁੜੀ ਨੂੰ ਮਾਰੇ ਨਾ ਆਪਾਂ ਐਮ ਮਰੇ ਤੇ ਕੰਮ ਕਰਮ ਫਤਮ ਫੇਰ ਹੀ ਖੜਾ ਕਰ ਦਾਂਗੇ ਹਾਲੇ ਕੋਈ ਕਾਰਵਾਈ ਨਹੀਂ ਹੋਈ ਹਾਲੇ ਕੋਈ ਨਹੀਂ ਹੋਣ ਕਹਿੰਦੇ ਇਹ ਕਰ ਦੇ ਫਟਾ ਨਹੀਂ ਕੋਈ ਨਹੀਂ ਕੋਈ ਤਾਂ ਹਾਂ ਸੱਤਿਆ ਜੀ ਅਜੇ ਕੋਈ ਨਹੀਂ ਲਈ ਸਾਡੀ ਨਹੀਂ ਨਹੀਂ ਕਿੱਥੇ ਬੈਠੇ 11 ਵਜੇ ਨਹੀਂ 11 ਲੈ ਜਾਂਦੇ ਹਾਂ 9 ਵਜੇ ਦੇ ਉੱਤੇ ਬੈਠੇ ਕਹਿੰਦੇ ਤੁਸੀਂ ਮੌਕੇ ਤੇ ਗਏ ਹੋ ਕੀ ਗੱਲਬਾਤ ਹੋਈ ਹੈ ਜੀ ਉੱਥੇ ਦੇਖੋ ਅੱਜ ਹੁਣੇ ਇੱਕ ਘੰਟਾ ਪਹਿਲਾਂ ਸਾਨੂੰ ਖੁਲਾਅ ਮਿਲੀ ਕਿ ਗਲਵਾਲੀ ਗੇਟ ਦੇ ਅੰਦਰ ਇੱਕ ਪਰਿਵਾਰ ਹੈ ਉਹਨਾਂ ਦੇ ਵਿੱਚ ਇੱਕ ਲੇਡੀ ਹੈ ਉਹਦੀ ਉੱਪਰੋਂ ਛੱਤ ਤੋਂ ਡਿੱਕੇ ਡੱਥ ਹੋਈ ਹੈ ਤੁਸੀਂ ਮੌਕੇ ਤੇ ਗਏ ਆ ਸਪਨਾ ਨਾਰੀ ਲੇਡੀ ਹੈ ਉਹਦੇ ਹਸਬੰਦ ਦਾ ਨਾਮ ਅਜੀਤ ਕੁਮਾਰ ਹੈ ਉਹ ਗਲਵਾਲੀ ਗੇਟ ਦੇ ਰਹਿਣ ਵਾਲੇ ਨੇ 30-40 42 ਸਾਲ ਉਮਰ ਹੈ ਇਸ ਪਰਿਵਾਰ ਦੇ ਵਿੱਚ ਦੋ ਆਪਨੇ ਹਸਬੰਡ ਵਾਈਫ ਨਾਲ ਦੋ ਬੱਚੇ ਨੇ 30-16-17 ਸਾਲ ਪਹਿਲਾਂ ਉਹਦੀ ਮੈਰਿਜ ਹੋਈ ਤੇ ਲੱਮੈਰੀ ਜੀ ਸਰ ਜਨਾਬੀ ਹਾਂਜੀ ਕੋਈ ਇੱਥੇ ਰਹੀ ਹੈ ਹਾਂ ਜੀ ਲੜਕੀ ਜਿਹੜੀ ਉਹਦੀ ਬੱਚੀ ਹੈ 16 ਸਾਲ ਦੀ ਹੈ ਇੱਕ ਬੇਟਾ ਹੈ ਕੋਈ 8-9 ਸਾਲ ਦਾ ਤੇ ਮੌਕੇ ਤੇ ਗਏ ਆ ਤਾਂ ਪਤਾ ਲੱਗਾ ਕਿ ਲੇਡੀ ਜੀ ਉੱਪਰੋਂ ਡਿੱਗ ਕੇ ਡੈਥ ਹੋਈ ਹੈ ਫਿਰ ਅਸੀਂ ਉਹਦੀ ਡੈੱਡ ਬੋਡੀ ਨੂੰ ਕੋਠਾ ਨੂੰ ਅਸੀਂ ਢੇਕ ਦਿੱਤਾ ਤੇ ਇਹਨਾਂ ਦੇ ਬਿਆਨ ਰਜਿਸਟਰ ਕਰਕੇ ਜੋ ਕਾਨੂੰਨੀ ਕਾਰਵਾਈ ਜੀ ਸਰ ਪਰਿਵਾਰ ਦੇ ਵੱਲੋਂ ਕਿਹਾ ਜਿਆਦਾ ਦੂਜੀ ਜਨਾਨੀ ਉਹਦੇ ਵੱਲੋਂ ਰੱਖੀ ਗਈ ਆ ਉਸ ਤੋਂ ਬਾਅਦ ਇਹਦੀ ਕੁੱਟਮਾਰ ਕੀਤੀ ਜਾ ਰਹੀ ਸੀ ਲਗਾਤਾਰ ਇਕੋ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਅਸੀਂ ਉਹ ਬੱਚਿਆਂ ਨੂੰ ਹੀ ਪੁੱਛਿਆ ਉਹਨਾਂ ਨੇ ਵੀ ਕਈ ਗੱਲਾਂ ਦੱਸੀਆਂ ਜਿਹੜੀ ਗੱਲ ਇਹਨਾਂ ਨੇ ਦੱਸੀ ਹੈ ਉਹ ਵੀ ਗੱਲ ਸਾਹਮਣੇ ਆਈ ਹੁਣ ਪਰਚਾ ਕਿਹਦੇ ਉੱਪਰ ਦਰਜ ਕੀਤਾ ਜਾ ਰਿਹਾ ਜੀ ਜੋ ਇਹਨਾਂ ਨੇ ਬਿਆਨ ਤੇ ਚਿਰਾਉਣਾ ਹੈ ਇਹ ਬਿਆਨ ਤੇ ਕਰਾ ਦੇ ਆ ਉਹਦੇ ਹਸਬੰਦ ਦੇ ਖਿਲਾਫ ਤੇ ਅਸੀਂ ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜੋ ਬਿਆਨ ਦੱਚ ਠੀਕ ਹੈ ਜੀ ਠੀਕ ਕੋਈ ਨਸ਼ੇ ਦਾ ਵੀ ਖਿਲਾਫ ਪਰਚਾ ਦਰਜ ਹੈ ਜੀ ਮੁੰਡੇ ਦੇ ਕਹਿੰਦੇ ਜੀ ਸਮਾਨ ਵੇਚਦਾ ਜੀ ਮੁੰਡਾ ਉਹਦੇ ਖਿਲਾਫ ਇੱਕ ਪਰਚਾ ਦਰਜ ਹੈ ਜੀ ਐਨਡੀਪੀ ਉਹ ਚੈੱਕ ਕੀਤਾ ਸੀ ਹਾਂ ਹਾਂ ਕੇਸ ਉਸ ਠੀਕ ਹੈ ਠੀਕ ਹੈ